ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਾਂ ਅਕਸਰ ਹੀ ਆਪਣੇ ਆਸ-ਪਾਸ ਦੇਖਦੇ ਹਾਂ ਕਿ ਕਈ ਮਾਵਾਂ ਆਪਣੇ ਬੱਚਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਫਿਕਰਮੰਦ ਰਹਿੰਦੀਆਂ ਨੇ। ਮਾਵਾਂ ਬੱਚਿਆਂ ਦੀ ਬਹੁਤ ਚਿੰਤਾ ਕਰਦੀਆਂ ਨੇ ਕਿ ਸਾਡਾ ਬੱਚਾ ਕਿਤੇ ਗਲਤ ਸੰਗਤ ਦੇ ਵਿੱਚ ਨਾ ਪੈ ਜਾਵੇ, ਸਾਡੇ ਬੱਚੇ ਦੇ ਉੱਤੇ ਕਿਸੇ ਮਾੜੇ ਇਨਸਾਨ, ਕਿਸੇ ਮਾੜੀ ਸ਼ਕਤੀ ਦਾ ਕੋਈ ਪ੍ਰਭਾਵ ਨਾ ਪੈ ਜਾਵੇ। ਇਸ ਕਰਕੇ ਉਹ ਆਪਣੇ ਬੱਚਿਆਂ ਦੀ ਤੰਦਰੁਸਤੀ, ਤਰੱਕੀ ਦੇ ਲਈ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ। ਕਈ ਭੈਣਾਂ ਬੀਬੀਆਂ ਆਪਣੇ ਬੱਚਿਆਂ ਦੀ ਤੰਦਰੁਸਤੀ, ਤਰੱਕੀ ਦੇ ਲਈ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਵੀ ਕਰਦੀਆਂ ਨੇ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੇਰਾ ਬੱਚਾ ਤੰਦਰੁਸਤ ਰਵੇ, ਤਰੱਕੀ ਕਰੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਵੇ, ਉਹਦੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਸ਼ਬਦ ਜਾਪ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਨਾ, ਜੇਕਰ ਮਾਵਾਂ ਖੁਦ ਇਸ ਸ਼ਬਦ ਦਾ ਜਾਪ ਕਰ ਲੈਣ, ਆਪਣੇ ਬੱਚਿਆਂ ਤੋਂ ਇਸ ਸ਼ਬਦ ਦਾ ਜਾਪ ਕਰਵਾ ਲੈਣ, ਤਾਂ ਕੋਈ ਵੀ ਮਾੜਾ ਇਨਸਾਨ, ਕੋਈ ਮਾੜੀ ਸ਼ਕਤੀ ਤੁਹਾਡੇ ਬੱਚੇ ਦੀ ਵਾਹ ਵੱਲ ਵੀ ਨਹੀਂ ਦੇਖ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਐਸੀ ਮੱਤ ਬੁੱਧ ਤੁਹਾਡੇ ਬੱਚੇ ਨੂੰ ਮਿਲ ਜਾਵੇਗੀ ਜਿਹਦੇ ਨਾਲ ਤੁਹਾਡਾ ਬੱਚਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਕੋਈ ਚਾਹ ਕੇ ਵੀ ਉਹਦਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਇੰਨੀ ਤਾਕਤ ਆ ਇਸ ਸ਼ਬਦ ਜਾਪ ਦੇ ਵਿੱਚ। ਜਾਂ ਫਿਰ ਆਪਾਂ ਗੁਰਬਾਣੀ ਦਾ ਇੱਕ ਪਾਠ ਆਪ ਜੀ ਦੇ ਨਾਲ ਸਾਂਝਾ ਕਰਾਂਗੇ, ਉਹ ਪਾਠ ਆਪਾਂ ਕਰ ਸਕਦੇ ਹਾਂ। ਕਿਉਂਕਿ ਸੰਗਤ ਜੀ ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗੁਰਬਾਣੀ ਰੂਪੀ ਉਹ ਖਜ਼ਾਨਾ ਦਿੱਤਾ ਹੈ ਜਿਹਦੇ ਵਿੱਚੋਂ ਆਪਾਂ ਕੋਈ ਵੀ ਮੋਤੀ ਚੁਣ ਲਈਏ, ਭਾਵ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਆਪਾਂ ਕੋਈ ਵੀ ਸ਼ਬਦ ਜਾਪ ਕਰ ਲਈਏ, ਕੋਈ ਵੀ ਪਾਠ ਮਨ ਲਾ ਕੇ ਕਰ ਲਈਏ, ਉਹ ਕੀਤੇ ਹੋਏ ਪਾਠ ਦਾ, ਉਹ ਕੀਤੇ ਹੋਏ ਸ਼ਬਦ ਜਾਪ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਸਾਡੇ ਉੱਤੇ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੁੰਦੀ ਆ। ਕੋਈ ਸੱਚੇ ਮਨੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲੜ ਲੱਗ ਜਾਵੇ। ਮਹਾਂਪੁਰਖ ਜੀ ਕਹਿੰਦੇ, ਘਰ ਦਾ ਕੋਈ ਇੱਕ ਜੀ ਹੀ ਭਜਨ ਬੰਦਗੀ ਕਰਨ ਵਾਲਾ ਹੋਵੇ, ਘਰ ਦਾ ਕੋਈ ਇੱਕ ਜੀ ਹੀ ਸੇਵਾ ਸਿਮਰਨ ਕਰਨ ਵਾਲਾ ਹੋਵੇ, ਤਾਂ ਕਹਿੰਦੇ ਉਹ ਇੱਕ ਕਰਕੇ ਕਈ ਕੁਲਾਂ ਤਰ ਜਾਂਦੀਆਂ ਨੇ। ਫਿਰ ਆਪ ਸੋਚੋ ਵੀ ਜੇ ਇੱਕ ਇਨਸਾਨ ਦੀ ਭਜਨ ਬੰਦਗੀ, ਇੱਕ ਇਨਸਾਨ ਦੇ ਨੇਕ ਕੰਮ ਉਹਦੀਆਂ ਕਈ ਕੁਲਾਂ ਨੂੰ ਤਾਰ ਸਕਦੇ ਆ, ਤਾਂ ਫਿਰ ਮਾਂ-ਬਾਪ ਦੀ ਕੀਤੀ ਹੋਈ ਭਜਨ ਬੰਦਗੀ, ਮਾਂ-ਬਾਪ ਦੇ ਕੀਤੇ ਹੋਏ ਚੰਗੇ ਮਾੜੇ ਕਰਮਾਂ ਦਾ ਫਲ ਬੱਚੇ ਨੂੰ ਕਿਉਂ ਨਹੀਂ ਮਿਲ ਸਕਦਾ? ਮਾਂ-ਬਾਪ ਜੋ ਵੀ ਕੰਮ ਕਰਦੇ ਆ ਨਾ, ਭਾਵੇਂ ਉਹ ਚੰਗੇ ਕਰਦੇ ਨੇ, ਮਾੜੇ ਕਰਦੇ ਨੇ, ਉਹਨਾਂ ਦਾ ਅਸਰ ਉਹਨਾਂ ਦੇ ਬੱਚਿਆਂ ਤੇ ਜ਼ਰੂਰ ਹੁੰਦਾ ਹੈ। ਜਿਵੇਂ ਮੰਨ ਲਓ ਕਿ ਕੋਈ ਇਨਸਾਨ ਬਹੁਤ ਨੇਕ ਦਿਲ ਇਨਸਾਨ ਆ, ਹਮੇਸ਼ਾ ਸਭ ਦਾ ਭਲਾ ਕਰਦਾ ਏ, ਸੱਚੀ ਸੁੱਚੀ ਨੀਅਤ, ਸੱਚੀ ਸੁੱਚੀ ਸੋਚ ਦਾ ਮਾਲਕ ਆ, ਪਰਮ ਪਿਤਾ ਪਰਮਾਤਮਾ ਜੀ ਦੀ ਭਗਤੀ ਕਰਨ ਵਾਲਾ ਜੀ ਆ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਉਸ ਜੀ ਦੇ ਉੱਤੇ ਇੰਨੀ ਕਿਰਪਾ ਕਰਦੇ ਆ ਕਿ ਉਹਨੂੰ ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਦਿੰਦੇ ਆ। ਕਿਉਂਕਿ ਜਿਹਨੇ ਆਪਣੀ ਜ਼ਿੰਦਗੀ ਵਿੱਚ ਇੰਨੇ ਨੇਕ ਕੰਮ ਕਰ ਲਏ, ਨੇਕ ਕਰਮ ਬਣਾ ਲਏ, ਉਹਨੂੰ ਉਹਨਾਂ ਦਾ ਫਲ ਤਾਂ ਮਿਲਣਾ ਹੀ ਆ ਨਾ। ਤਾਂ ਫਿਰ ਪਾਤਸ਼ਾਹ ਉਹਨੂੰ ਫਲ ਕਿੰਜ ਦੇਣਗੇ? ਉਸ ਇਨਸਾਨ ਦੇ ਨਾਲ ਜੁੜੇ ਹੋਏ ਹਰ ਰਿਸ਼ਤੇ ਤੋਂ ਉਹਨੂੰ ਸੁੱਖ ਮਿਲੇਗਾ। ਜਿੱਥੇ ਵੀ ਉਹ ਜਾਵੇਗਾ ਉਹਦੀ ਕਦਰ ਹੋਵੇਗੀ, ਜਿਸ ਕੰਮ ਨੂੰ ਹੱਥ ਪਾਵੇਗਾ ਉਹਨੂੰ ਉਸ ਕੰਮ ਦੇ ਵਿੱਚ ਸਫਲਤਾ ਮਿਲੇਗੀ, ਉਹਦੇ ਕੰਮਾਂ ਕਾਰਾਂ ਵਿੱਚ ਬਰਕਤ ਪਵੇਗੀ। ਉਹਦੀ ਨੇਕ ਔਲਾਦ ਦੇ ਰੂਪ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਉਹਦੇ ਕੀਤੇ ਹੋਏ ਚੰਗੇ ਕਰਮਾਂ ਦਾ ਫਲ ਦੇਣਗੇ। ਕਿਉਂਕਿ ਸੰਗਤ ਜੀ, ਮਾਂ-ਬਾਪ ਦਾ ਦੁੱਖ ਸੁੱਖ ਆਪਣੇ ਬੱਚਿਆਂ ਦੇ ਨਾਲ ਜੁੜਿਆ ਹੁੰਦਾ ਹੈ। ਸਭ ਤੋਂ ਵੱਧ ਉਹਨਾਂ ਦਾ ਲਗਾਵ ਆਪਣੇ ਬੱਚਿਆਂ ਦੇ ਨਾਲ ਹੁੰਦਾ ਹੈ। ਜੇਕਰ ਬੱਚੇ ਨੇਕ ਹੋਣ, ਆਗਿਆਕਾਰੀ ਹੋਣ, ਸੇਵਾ ਕਰਨ ਵਾਲੇ ਹੋਣ, ਤਾਂ ਮਾਂ-ਬਾਪ ਦੀ ਜੂਨ ਸੁਧਰ ਜਾਂਦੀ ਆ, ਮਾਂ-ਬਾਪ ਸੁਖੀ ਰਹਿੰਦੇ ਆ। ਜੇਕਰ ਬੱਚੇ ਹੀ ਮਾੜੀ ਸੰਗਤ ਦੇ ਵਿੱਚ ਪੈ ਜਾਣ ਜਾਂ ਬੱਚਾ ਕਿਸੇ ਗੱਲੋਂ ਪਰੇਸ਼ਾਨ ਆ, ਕੋਈ ਦੁੱਖ ਤਕਲੀਫ ਆ, ਤਾਂ ਮਾਂ-ਬਾਪ ਸਭ ਕੁਝ ਕੋਲ ਹੁੰਦਿਆਂ ਹੋਇਆਂ ਵੀ ਸੁਖੀ ਨਹੀਂ ਰਹਿ ਸਕਦੇ। ਮਾਂ-ਬਾਪ ਦਾ ਦੁੱਖ ਸੁੱਖ ਆਪਣੇ ਬੱਚੇ ਦੇ ਨਾਲ ਜੁੜਿਆ ਹੁੰਦਾ ਹੈ। ਸੋ ਇਸ ਕਰਕੇ ਮਾਂ-ਬਾਪ ਦੇ ਹਰੇਕ ਚੰਗੇ ਮਾੜੇ ਕਰਮ ਦਾ ਅਸਰ ਬੱਚਿਆਂ ਤੇ ਹੁੰਦਾ ਹੈ। ਇਸ ਲਈ ਹਰ ਇੱਕ ਨੂੰ ਚਾਹੀਦਾ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰੇ, ਪੁੰਨ ਬਣਾਵੇ, ਚੰਗੇ ਕਰਮ ਬਣਾਵੇ, ਜਿੰਨਾ ਹੋ ਸਕਦਾ ਹੈ ਭਜਨ ਬੰਦਗੀ ਕਰੇ, ਨੇਕ ਕੰਮ ਕਰੇ। ਆਪਣੀ ਨੀਅਤ ਦੇ ਵਿੱਚ ਖੋਟ ਨਹੀਂ ਆਉਣ ਦੇਣੀ ਚਾਹੀਦੀ, ਕਿਉਂਕਿ ਜੋ ਅੱਜ ਆਪਾਂ ਕਰ ਰਹੇ ਹਾਂ ਇਹੀ ਸਾਡੇ ਕਰਮ ਬਣ ਰਹੇ ਆ। ਤੇ ਮਹਾਰਾਜ ਨੇ ਸਾਨੂੰ ਸਾਫ਼ ਸਪਸ਼ਟ ਸਮਝਾਇਆ ਹੈ ਕਿ ਇਹ ਕਰਮ ਬੀਜ ਜਿਹੜੇ ਤੂੰ ਬੀਜ ਰਿਹਾ ਹੈ, ਇਹ ਤੈਨੂੰ ਹੀ ਖਾਣੇ ਪੈਣੇ ਆ। ਤਾਂ ਫਿਰ ਜਦੋਂ ਆਪਾਂ ਆਪ ਬੀਜ ਕੇ ਆਪ ਹੀ ਖਾਣੇ ਆ, ਤਾਂ ਫਿਰ ਚੰਗੇ ਕਰਮ ਬੀਜੀਏ, ਚੰਗੇ ਕਰਮ ਬਣਾਈਏ। ਸੋ ਇਸ ਕਰਕੇ ਆਪ ਵੀ ਭਜਨ ਬੰਦਗੀ ਕਰਨੀ ਆ, ਆਪਣੇ ਬੱਚੇ ਨੂੰ ਵੀ guru ਦੇ ਲੜ ਲਾਉਣਾ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਹੀ ਬਾਣੀ ਬੜੀ ਪਵਿੱਤਰ ਆ, ਬੜੀ ਹੀ ਮਹਾਨ ਆ। ਇਹਦੇ ਵਿੱਚੋਂ ਤੁਸੀਂ ਕੋਈ ਵੀ ਪਾਠ ਕਰ ਲਓ, ਭਾਵੇਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ, ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ, ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ, ਸਭ ਪਾਠ ਦਾ ਫਲ ਮਿਲੇਗਾ। ਜੇ ਤੁਸੀਂ ਪਾਠ ਨਹੀਂ ਕਰ ਸਕਦੇ, ਮੂਲ ਮੰਤਰ ਜੀ ਦਾ ਜਾਪ ਕਰ ਲਓ। ਜਿਹੜੇ ਮੂਲ ਮੰਤਰ ਜੀ ਦਾ ਜਾਪ ਵੀ ਨਹੀਂ ਕਰ ਸਕਦੇ, ਉਹ ਵਾਹਿਗੁਰੂ ਮੰਤਰ, ਗੁਰੂ ਮੰਤਰ ਕਰ ਲਓ। ਬਸ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ guru ਚਰਨਾਂ ਦੇ ਨਾਲ ਜੁੜਨਾ ਹੈ। ਸਾਡੇ ਬੱਚੇ ਸਾਨੂੰ ਦੇਖ ਦੇਖ ਕੇ ਸਿੱਖਦੇ ਆ ਤੇ ਖਾਸ ਕਰਕੇ ਮਾਵਾਂ ਦਾ ਬਹੁਤ ਵੱਡਾ ਹੱਥ ਹੁੰਦਾ ਹੈ ਆਪਣੇ ਬੱਚੇ ਨੂੰ ਸਹੀ ਰਸਤੇ ਤੇ ਲਿਆਉਣ ਦਾ, ਕਿਉਂਕਿ ਕੱਚੀਆਂ ਟਾਹਣੀਆਂ ਆਪਾਂ ਜਿੱਧਰ ਮਰਜ਼ੀ ਮੋੜ ਸਕਦੇ ਹਾਂ, ਉਸੇ ਤਰ੍ਹਾਂ ਛੋਟੇ ਬੱਚੇ ਨੂੰ ਆਪਾਂ ਜਿੱਧਰ ਮਰਜ਼ੀ ਲਾ ਸਕਦੇ ਹਾਂ। ਤੇ ਬੱਚਿਆਂ ਦਾ ਜ਼ਿਆਦਾ ਸਮਾਂ ਆਪਣੀ ਮਾਂ ਦੇ ਨਾਲ ਬਤੀਤ ਹੁੰਦਾ ਏ। ਛੋਟੇ ਬੱਚੇ ਮਾਂ ਦਾ ਨੇੜ ਜ਼ਿਆਦਾ ਕਰਦੇ ਆ, ਮਾਂ ਦੀ ਗੱਲ ਜ਼ਿਆਦਾ ਮੰਨਦੇ ਆ। ਇਸ ਕਰਕੇ ਮਾਂ ਚਾਹਵੇ ਤਾਂ ਉਹਨਾਂ ਨੂੰ ਬਚਪਨ ਤੋਂ ਹੀ guru ਦੇ ਲੜ ਲਾ ਸਕਦੀ ਆ, ਪਰ ਉਹੀ ਮਾਂ guru ਦੇ ਲੜ ਲਾਵੇਗੀ ਨਾ ਜੋ ਖੁਦ ਲੱਗੀ ਹੋਵੇਗੀ। ਪਹਿਲਾਂ ਤਾਂ ਆਪਾਂ ਆਪਣੇ ਆਪ ਨੂੰ ਸੁਧਾਰੀਏ, ਆਪ ਖੁਦ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਨਾਮ ਜਪੀਏ, ਭਜਨ ਬੰਦਗੀ ਕਰੀਏ, guru ਘਰੇ ਜਾਈਏ, ਸੇਵਾ ਕਰੀਏ, ਤਾਂ ਜੋ ਸਾਡਾ ਬੱਚਾ ਸਾਨੂੰ ਦੇਖ ਦੇਖ ਕੇ ਹੀ ਸਿੱਖ ਜਾਵੇ, ਸਾਨੂੰ ਸਿਖਾਉਣਾ ਹੀ ਨਾ ਪਵੇ। ਬੱਚਿਆਂ ਦਾ ਮਨ ਕੋਰੇ ਕਾਗਜ਼ ਵਾਂਗ ਹੁੰਦਾ ਏ। ਆਪਾਂ ਜੋ ਵੀ ਕੰਮ ਕਰਦੇ ਆ ਨਾ, ਉਹਨਾਂ ਦੇ ਲਈ ਤਾਂ ਉਹੀ ਸਹੀ ਆ। ਤਾਂ ਜੇ ਆਪਾਂ guru ਘਰੇ ਜਾਵਾਂਗੇ, ਸੇਵਾ ਕਰਾਂਗੇ, ਘਰ ਵਿੱਚ ਵੀ ਅੰਮ੍ਰਿਤ ਵੇਲੇ ਉੱਠਾਂਗੇ, ਪਾਠ ਕਰਾਂਗੇ, ਤਾਂ ਸਾਡੇ ਬੱਚੇ ਨੂੰ ਇਹ ਸਾਰੇ ਕੰਮ ਕਰਨੇ ਜ਼ਰੂਰੀ ਲੱਗਣਗੇ। ਉਹ ਵੀ ਸਾਨੂੰ ਦੇਖ ਦੇਖ ਕੇ ਆਪਣੇ ਆਪ ਹੀ ਭਜਨ ਬੰਦਗੀ ਵਾਲੇ ਪਾਸੇ ਆ ਜਾਵੇਗਾ। ਖੁਦ ਜਦੋਂ ਪਾਠ ਕਰਦੇ ਆ, ਕੋਲ ਹੀ ਬੱਚੇ ਨੂੰ ਬਿਠਾ ਲਓ, ਉਹਨੂੰ ਮੂਲ ਮੰਤਰ ਜਾਪ ਦੇ ਨਾਲ ਜੋੜ ਦਿਓ। ਮਹਾਂਪੁਰਖ ਜੀ ਕਹਿੰਦੇ ਜੇ ਤੁਸੀਂ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੇ ਹੋ, ਹਰ ਮਾਂ-ਬਾਪ ਆਪਣੇ ਬੱਚੇ ਨੂੰ ਪਿਆਰ ਕਰਦਾ ਹੈ, ਉਹਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦਾ ਹੈ ਵੀ ਮੇਰੇ ਬੱਚੇ ਨੂੰ ਕਿਸੇ ਚੀਜ਼ ਦੀ ਕਮੀ ਨਾ ਰਹਿ ਜਾਵੇ। ਔਖੇ ਹੋ ਕੇ ਵੀ ਆਪਾਂ ਉਹਨਾਂ ਨੂੰ ਉਹਨਾਂ ਦੀਆਂ ਮਨਪਸੰਦ ਦੀਆਂ ਚੀਜ਼ਾਂ ਲਿਆ ਕੇ ਦਿੰਦੇ ਹਾਂ, ਚੰਗਾ ਖਵਾਉਂਦੇ ਹਾਂ, ਚੰਗਾ ਪਹਿਨਣ ਨੂੰ ਦਿੰਦੇ ਹਾਂ, ਚੰਗੀ ਪੜ੍ਹਾਈ ਲਿਖਾਈ, ਚੰਗਾ ਰਹਿਣ ਸਹਿਣ, ਸਭ ਕੁਝ ਚੰਗਾ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਚੰਗਾ ਤਾਂ ਹੋਵੇਗਾ ਜਦੋਂ ਉਹ guru ਦੇ ਲੜ ਲੱਗਣਗੇ। ਸਭ ਤੋਂ ਜ਼ਰੂਰੀ ਕੰਮ ਇਹੀ ਆ ਕਿ ਅਸੀਂ ਆਪਣੇ ਬੱਚੇ ਨੂੰ ਬਚਪਨ ਤੋਂ ਹੀ ਭਜਨ ਬੰਦਗੀ ਵਾਲੇ ਪਾਸੇ ਲਾ ਦੇਈਏ। ਇਹ ਨਹੀਂ ਕਹਿਣਾ ਵੀ ਅਜੇ ਸਾਡਾ ਬੱਚਾ ਛੋਟਾ ਹੈ। ਕਈ ਵਾਰ ਮਾਵਾਂ ਆਪਣੇ ਬੱਚਿਆਂ ਤੇ ਤਰਸ ਕਰਦੀਆਂ ਵੀ ਨਹੀਂ ਨਹੀਂ ਛੋਟਾ ਬੱਚਾ ਹੈ, ਇਹਨੂੰ ਸੁੱਤਾ ਰਹਿਣ ਦਈਏ। 7 ਸਾਲ ਤੋਂ ਬਾਅਦ ਆਪਣੇ ਬੱਚੇ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾਓ। ਆਪਾਂ ਇਹ ਨਹੀਂ ਕਹਿ ਰਹੇ ਵੀ ਉਹਨੂੰ 2 ਵਜੇ 3 ਵਜੇ ਉਠਾਉਣਾ ਹੈ, 5:30 ਵਜੇ ਆਪਾਂ ਉਠਾ ਸਕਦੇ ਹਾਂ। ਜਦੋਂ ਬੱਚਾ ਛੋਟਾ ਹੈ ਉਦੋਂ ਵਾਹਿਗੁਰੂ ਜੀ ਦੇ ਜਾਪ ਤੋਂ ਉਹਦੀ ਸ਼ੁਰੂਆਤ ਕਰਵਾਓ। ਹੌਲੀ ਹੌਲੀ ਮੂਲ ਮੰਤਰ ਜੀ ਦਾ ਜਾਪ, ਜਿਵੇਂ ਜਿਵੇਂ ਬੱਚਾ ਵੱਡਾ ਹੋਵੇਗਾ ਆਪਣੇ ਆਪ ਹੀ ਉਹਦਾ ਨਿਤਨੇਮ ਵੱਧਦਾ ਜਾਣਾ ਹੈ। ਬਸ ਉਹਨੂੰ ਇੱਕ ਵਾਰੀ ਮੂਲ ਮੰਤਰ ਜਾਪ ਦੇ ਨਾਲ ਜੋੜ ਦਿਓ। ਜੋੜਨਾ ਤਾਂ ਵਾਹਿਗੁਰੂ ਜੀ ਨੇ ਆ। ਆਪਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਨੀ ਆ ਅਤੇ ਆਪਣੇ ਵੱਲੋਂ ਇੱਕ ਕੋਸ਼ਿਸ਼ ਕਰਨੀ ਆ ਕਿ ਅਸੀਂ ਆਪਣੇ ਬੱਚੇ ਨੂੰ ਉਠਾ ਕੇ ਬਿਠਾਈਏ, ਉਹਨੂੰ ਇਹ ਕਹੀਏ ਕਿ ਪੁੱਤਰ ਪਾਠ ਕਰ ਲਾ ਜਾਂ ਪਾਠ ਸੁਣ ਲਾ। ਆਪਾਂ ਤਾਂ ਇੰਨਾ ਹੀ ਕਰ ਸਕਦੇ ਹਾਂ ਨਾ, ਬਾਕੀ ਕਿਰਪਾ ਮਾਲਕ ਨੇ ਕਰਨੀ ਆ। ਤਾਂ ਬਸ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰੀਏ ਅਤੇ ਵਾਹਿਗੁਰੂ ਜੀ ਦੇ ਅੱਗੇ ਹਰ ਰੋਜ਼ ਅਰਦਾਸ ਕਰੋ ਕਿ ਪਾਤਸ਼ਾਹ ਮੇਰੇ ਬੱਚੇ ਨੂੰ ਭਜਨ ਬੰਦਗੀ ਦਿਓ, ਪਾਤਸ਼ਾਹ ਮੇਰੇ ਬੱਚੇ ਨੂੰ ਚੰਗੀ ਮੱਤ ਬੁੱਧ ਦਿਓ।
ਜਦੋਂ ਆਪਣੇ ਬੱਚੇ ਦੇ ਲਈ ਕੁਝ ਮੰਗਣਾ ਹੈ, ਭਜਨ ਬੰਦਗੀ ਮੰਗਣੀ ਆ, ਚੰਗੀ ਮੱਤ ਬੁੱਧ ਮੰਗਣੀ ਆ।
ਸੋ ਸੰਗਤ ਜੀ, ਆਸ ਕਰਦੇ ਆ ਕਿ ਤੁਹਾਨੂੰ ਆਪਣੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਆ, ਇਹ ਜਾਣਕਾਰੀ ਚੰਗੀ ਲੱਗੀ ਆ, ਤਾਂ ਇਹਨੂੰ ਆਪਣੇ ਘਰ ਦੇ ਵਿੱਚ ਲਾਗੂ ਜ਼ਰੂਰ ਕਰਿਓ ਜੀ। ਆਪਣੇ ਬੱਚਿਆਂ ਨੂੰ ਮੂਲ ਮੰਤਰ ਜੀ ਦੇ ਜਾਪ ਦੇ ਨਾਲ ਜੋੜੋ, ਖੁਦ ਵੀ ਮੂਲ ਮੰਤਰ ਜੀ ਦਾ ਜਾਪ ਕਰੋ ਅਤੇ ਬੱਚਿਆਂ ਨੂੰ ਵੀ ਕੋਲ ਬਿਠਾ ਕੇ ਮੂਲ ਮੰਤਰ ਜੀ ਦਾ ਜਾਪ ਕਰਵਾਓ, ਕਿਉਂਕਿ ਸੰਗਤ ਜੀ, ਜਿਸ ਘਰ ਦੇ ਵਿੱਚ ਮੂਲ ਮੰਤਰ ਜੀ ਦੇ ਜਾਪ ਦੇ ਪਹਿਰੇ ਲੱਗ ਜਾਂਦੇ ਆ, ਜੋ ਜੀ ਵੀ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿੰਦਾ ਹੈ ਨਾ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੋਵੇਂ ਮਿਹਰ ਭਰੇ ਹੱਥ ਉਸ ਮਨੁੱਖ ਦੇ ਸਿਰ ਤੇ ਆ ਜਾਂਦੇ ਆ। ਸਤਿਗੁਰ ਸੱਚੇ ਪਾਤਸ਼ਾਹ ਹਰ ਵੇਲੇ ਹਰ ਕੰਮ ਦੇ ਵਿੱਚ ਸਹਾਈ ਹੁੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਉਸ ਮਨੁੱਖ ਦੀ ਹਰ ਥਾਂ ਤੇ ਲਾਜ ਰੱਖਦੇ ਆ। ਸੋ ਜੇਕਰ ਤੁਸੀਂ ਆਪਣੇ ਬੱਚੇ ਨੂੰ ਬਚਪਨ ਤੋਂ ਹੀ ਮੂਲ ਮੰਤਰ ਜੀ ਦੇ ਜਾਪ ਦੇ ਨਾਲ ਜੋੜ ਦਓਗੇ ਤਾਂ ਸੱਚ ਕਰਕੇ ਜਾਣਿਓ, ਤੁਹਾਨੂੰ ਆਪਣੇ ਬੱਚੇ ਦੀ ਕੋਈ ਫਿਕਰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਵਾਹਿਗੁਰੂ ਜੀ ਨੇ ਉਹਨੂੰ ਇੰਨੀ ਚੰਗੀ ਮੱਤ ਬੁੱਧ ਦੇ ਦੇਣੀ ਆ ਕਿ ਉਹ ਕਦੇ ਵੀ ਗਲਤ ਰਸਤੇ ਤੇ ਨਹੀਂ ਜਾਵੇਗਾ। ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਜਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਹਾਂ, ਤਾਂ ਸੰਗਤ ਜੀ, ਸਾਡੇ ਮਨ ਨੂੰ ਇੰਨੀ ਸ਼ਾਂਤੀ, ਇੰਨਾ ਸਕੂਨ ਮਿਲਦਾ ਹੈ ਕਿ ਸਾਡੇ ਮਨ ਦਾ ਸਾਰਾ ਕਾਲਾਪਨ ਦੂਰ ਹੋ ਜਾਂਦਾ ਹੈ। ਮਨ ਦੀ ਸ਼ਾਂਤੀ ਅਤੇ ਮਨ ਦਾ ਸਕੂਨ, ਇਹ ਹੀ ਹਰ ਇਨਸਾਨ ਦੀ ਕਾਮਯਾਬੀ ਦਾ ਰਾਜ਼ ਆ। ਜਿਹਦਾ ਮਨ ਸ਼ਾਂਤ ਹੋਵੇ, ਮਨ ਖੁਸ਼ ਹੋਵੇ, ਉਹ ਬੰਦਾ ਹਰ ਕੰਮ ਦੇ ਵਿੱਚ ਕਾਮਯਾਬੀ ਹਾਸਲ ਕਰ ਲੈਂਦਾ ਹੈ। ਸੋ ਇਸ ਕਰਕੇ ਆਪਾਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਸਭ ਤੋਂ ਜ਼ਰੂਰੀ ਆ ਆਪਣੇ ਮਨ ਦਾ ਧਿਆਨ ਰੱਖਣਾ, ਆਪਣੇ ਮਨ ਨੂੰ ਸ਼ਾਂਤ ਰੱਖਣਾ, ਤੇ ਮਨ ਗੁਰੂ ਚਰਨਾਂ ਦੇ ਨਾਲ ਜੁੜ ਕੇ ਹੀ ਸ਼ਾਂਤ ਹੋਵੇਗਾ। ਮਨ ਨੂੰ ਸ਼ਾਂਤ ਕਰਨ ਦੀ ਹੋਰ ਕੋਈ ਵਿਧੀ, ਕੋਈ ਉਪਾਅ ਨਹੀਂ ਆ। ਇਹ ਮਨ ਪਰਮਪਿਤਾ ਪਰਮਾਤਮਾ ਦੀ ਭਜਨ ਬੰਦਗੀ ਦੇ ਵਿੱਚ ਖੁਸ਼ ਹੁੰਦਾ ਹੈ। ਇਹ ਮਨ ਗੁਰੂ ਦਾ ਗਿਆਨ ਹਾਸਲ ਕਰਕੇ ਖੁਸ਼ ਹੁੰਦਾ ਹੈ। ਇਹ ਮਨ ਜਦੋਂ ਆਪਾਂ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਹਿੱਸੇ ਦੇ ਕੰਮਾਂ ਨੂੰ ਸਹੀ ਸਮੇਂ ਤੇ ਕਰ ਲੈਂਦੇ ਆ, ਉਦੋਂ ਖੁਸ਼ ਹੁੰਦਾ ਹੈ। ਪਰ ਜਦੋਂ ਅਸੀਂ ਆਪਣੇ ਅੱਜ ਦੇ ਕੰਮ ਕੱਲ੍ਹ ਤੇ ਟਾਲਣਾ ਸ਼ੁਰੂ ਕਰ ਦਿੰਦੇ ਆ, ਤਾਂ ਫਿਰ ਉਹ ਕੰਮਾਂ ਦਾ ਬੋਝ ਜਿਵੇਂ ਜਿਵੇਂ ਸਾਡੇ ਮਨ ਤੇ ਵੱਧਦਾ ਹੈ, ਸਾਡਾ ਮਨ ਅਸ਼ਾਂਤ ਹੁੰਦਾ ਹੈ, ਮਨ ਦਾ ਕਾਹਲਾਪਣ ਵੱਧ ਜਾਂਦਾ ਹੈ। ਪਰ ਜਦੋਂ ਅਸੀਂ ਆਪਣੇ ਹਰ ਇੱਕ ਕੰਮ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਕਰ ਲੈਂਦੇ ਆ, ਤਾਂ ਮਨ ਨੂੰ ਬਹੁਤ ਸ਼ਾਂਤੀ ਸਕੂਨ ਮਿਲਦਾ ਹੈ। ਸੋ ਇਹ ਸਾਰੀਆਂ ਗੱਲਾਂ ਆਪਣੇ ਬੱਚਿਆਂ ਨੂੰ ਸਮਝਾਉਣੀਆਂ ਨੇ, ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਜ਼ਿੰਮੇਵਾਰ ਬਣਾਉਣਾ ਹੈ, ਆਪਣੇ ਕੰਮ ਖੁਦ ਆਪ ਕਰਨੇ ਸਿਖਾਉਣੇ ਆ। ਕਈ ਵਾਰ ਅਸੀਂ ਆਪਣੇ ਬੱਚੇ ਨੂੰ ਲਾਡ ਲਾਡ ਦੇ ਵਿੱਚ ਖੁਦ ਹੀ ਵਿਗਾੜ ਲੈਂਦੇ ਹਾਂ, ਪਰ ਬਚਪਨ ਤੋਂ ਹੀ ਉਹਨੂੰ ਆਪਣੇ ਨਿੱਕੇ ਨਿੱਕੇ ਕੰਮ ਆਪ ਕਰਨੇ ਸਿਖਾਉਣੇ ਚਾਹੀਦੇ ਆ। ਜਿਵੇਂ ਘੱਟੋ ਘੱਟ ਆਪਣੇ ਜੋੜੇ, ਚੱਪਲਾਂ, ਆਪਣੇ ਕੱਪੜੇ, ਆਪਣੀਆਂ ਕਿਤਾਬਾਂ ਸਹੀ ਜਗ੍ਹਾ ਤੇ ਰੱਖਣੀਆਂ ਤਾਂ ਜ਼ਰੂਰ ਸਿਖਾਉਣੀਆਂ ਚਾਹੀਦੀਆਂ ਨੇ। ਇੱਥੋਂ ਹੀ ਸ਼ੁਰੂਆਤ ਹੁੰਦੀ ਆ। ਖਾਣਾ ਖਾਣ ਵੇਲੇ ਹੱਥ ਧੋਣਾ, ਸਿਰ ਢੱਕਣਾ, ਮਾਲਕ ਦਾ ਸ਼ੁਕਰਾਨਾ ਕਰਨਾ, ਇਹ ਸਾਰੀਆਂ ਚੀਜ਼ਾਂ ਆਪਾਂ ਹੀ ਆਪਣੇ ਬੱਚੇ ਨੂੰ ਸਿਖਾਉਣੀਆਂ ਨੇ, ਇਹ ਕਿਸੇ ਨੇ ਬਾਹਰੋਂ ਆ ਕੇ ਨਹੀਂ ਸਿਖਾਉਣੀਆਂ। ਅਤੇ ਰੋਟੀ ਖਾ ਕੇ ਆਪਣੀ ਥਾਲੀ ਜਿੱਥੇ ਬਰਤਨ ਸਾਫ਼ ਕਰਦੇ ਹੋ ਉੱਥੇ ਰੱਖ ਕੇ ਆਉਣਾ, ਇਹ ਆਦਤ ਜ਼ਰੂਰ ਪਾਉਣੀ ਚਾਹੀਦੀ ਹੈ। ਥਾਲੀ ਦੇ ਵਿੱਚ ਜੂਠ ਨਹੀਂ ਛੱਡਣੀ, ਜਿੰਨਾ ਕੁ ਭੋਜਨ ਛਕਣਾ ਹੈ ਉਨਾ ਹੀ ਪਵਾਓ। ਇਹ ਨਿੱਕੀਆਂ ਨਿੱਕੀਆਂ ਗੱਲਾਂ, ਇਹ ਨਿੱਕੇ ਨਿੱਕੇ ਨਿਯਮ ਤੁਹਾਡੇ ਬੱਚੇ ਨੂੰ ਅੱਗੇ ਜਾ ਕੇ ਬਹੁਤ ਕੰਮ ਆਉਣਗੇ। ਤੇ ਭੁੱਲ ਕੇ ਵੀ ਕਦੇ ਆਪਣੇ ਘਰ ਦੇ ਵਿੱਚ ਆਪਣੇ ਬੱਚੇ ਦੇ ਸਾਹਮਣੇ ਕਿਸੇ ਵੀ ਤਰ੍ਹਾਂ ਦੀ ਕੋਈ ਵਹਿਮ ਭਰਮ ਵਾਲੀ ਗੱਲ ਨਹੀਂ ਕਰਨੀ ਕਿ ਕਿਸੇ ਨੇ ਨਜ਼ਰ ਲਾ ਦਿੱਤੀ, ਕਿਸੇ ਨੇ ਕੁਝ ਕਰ ਦਿੱਤਾ। ਜਦੋਂ ਅਸੀਂ ਆਪਣੇ ਬੱਚਿਆਂ ਦੇ ਸਾਹਮਣੇ ਇੱਦਾਂ ਦੀਆਂ ਗੱਲਾਂ ਕਰਦੇ ਹਾਂ ਨਾ, ਅਸੀਂ ਜਾਣੇ ਅਣਜਾਣੇ ਦੇ ਵਿੱਚ ਆਪਣੇ ਬੱਚੇ ਨੂੰ ਇੰਨੀ ਗਲਤ ਸਿੱਖਿਆ ਦਿੰਦੇ ਹਾਂ, ਬਚਪਨ ਤੋਂ ਹੀ ਆਪਣੇ ਬੱਚਿਆਂ ਨੂੰ ਗੈਰ ਜ਼ਿੰਮੇਵਾਰ ਬਣਾ ਦਿੰਦੇ ਹਾਂ। ਉਹ ਬੱਚੇ ਕਦੇ ਵੀ ਆਪਣੀ ਗਲਤੀ ਨੂੰ ਸਵੀਕਾਰ ਹੀ ਨਹੀਂ ਕਰਦੇ। ਗਲਤੀ ਹਰ ਇੱਕ ਬੰਦੇ ਤੋਂ ਹੋ ਜਾਂਦੀ ਹੈ, ਗਲਤੀ ਕਰਕੇ ਉਹਨੂੰ ਸਵੀਕਾਰ ਕਰਨਾ ਅਤੇ ਉਹ ਗਲਤੀ ਨੂੰ ਦੁਬਾਰਾ ਨਾ ਦੁਹਰਾਉਣਾ, ਇਹ ਸਮਝਦਾਰੀ ਆ। ਪਰ ਇਹ ਨਹੀਂ ਹੁੰਦਾ ਵੀ ਸਾਡੇ ਤੋਂ ਗਲਤੀ ਹੋਈ ਆ ਤੇ ਅਸੀਂ ਉਹ ਗਲਤੀ ਦੇ ਲਈ ਦੂਜਿਆਂ ਨੂੰ ਜ਼ਿੰਮੇਵਾਰ ਠਹਿਰਾਉਣਾ ਸ਼ੁਰੂ ਕਰ ਦਈਏ ਕਿ ਮੈਨੂੰ ਤਾਂ ਕਿਸੇ ਨੇ ਨਜ਼ਰ ਲਾ ਦਿੱਤੀ, ਸਾਨੂੰ ਤਾਂ ਕਿਸੇ ਨੇ ਕੁਝ ਕਰ ਦਿੱਤਾ ਤਾਂ ਨੁਕਸਾਨ ਹੋ ਗਿਆ। ਇੱਦਾਂ ਦੀਆਂ ਗੱਲਾਂ ਜਦੋਂ ਬੱਚਿਆਂ ਤੱਕ ਪਹੁੰਚਦੀਆਂ ਨੇ ਤਾਂ ਬੱਚਿਆਂ ਦੇ ਵੀ ਮਨ ਦੇ ਵਿੱਚ ਇਹ ਗੱਲਾਂ ਬੈਠ ਜਾਂਦੀਆਂ ਨੇ ਵੀ ਸਾਡਾ ਜੋ ਵੀ ਨੁਕਸਾਨ ਹੁੰਦਾ ਹੈ ਜਾਂ ਸਾਡੇ ਤੋਂ ਜਿਹੜੀਆਂ ਗਲਤੀਆਂ ਹੁੰਦੀਆਂ ਨੇ ਉਹ ਅਸੀਂ ਨਹੀਂ ਕਰਦੇ, ਲੋਕ ਕਰਵਾ ਦਿੰਦੇ ਨੇ। ਸੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ਼ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਓ ਜੀ ਜਿਹੜੀ ਗੱਲ ਤੁਹਾਨੂੰ ਪਸੰਦ ਨਾ ਆਈ ਹੋਵੇ।